ਹਾਂਜੀ, YouTube channel kabaddi Malwa ਦੇਖ ਰਹੇ ਸਾਰੇ ਭਰਾਵਾਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ ਜੀ। ਤੇ ਅੱਜ ਇੱਕ ਕਬੱਡੀ ਤੁਹਾਡੇ ਨਾਲ ਨਵੀਂ ਵੀਡੀਓ ਸਾਂਝੀ ਕਰਨ ਲੱਗੇ ਹਾਂ, ਜਿਸ ਵਿੱਚ ਆਪਾਂ ਦੱਸਾਂਗੇ ਨਵੇਂ ਤੇ ਕੁਝ ਪੁਰਾਣੇ ਖਿਡਾਰੀਆਂ ਕਿੱਥੋਂ ਦੇ ਲੱਗੇ ਨੇ ਇਸ ਵਾਰ ਵੀਜੇ। ਹਾਂਜੀ, ਕਰਾਂ ਕਰਦੇ ਹਾਂ ਆਪਾਂ ਅੱਗੇ ਵੀਡੀਓ ਸ਼ੁਰੂ। ਗੱਲ ਕਰੀਏ ਤਾਂ ਪਹਿਲੇ ਨੰਬਰ ਤੇ ਆਉਂਦਾ ਹੈ ਕਬੱਡੀ ਦਾ ਰੇਡਰ, ਯਾਨੀ ਕਿ ਖਰਾਜੀ ਸਮਾਧ ਭਾਈ ਵਾਲਾ। ਹਾਂਜੀ, ਕਬੱਡੀ ਓਪਨ ਵਿੱਚ ਨਵੀਂ ਨਵੀਂ ਇਹਨਾਂ ਨੇ ਐਂਟਰੀ ਕੀਤੀ ਹੈ ਤੇ ਬਹੁਤ ਤਕੜੇ ਜਿਹੜੇ ਮੈਚ ਖੇਡਦੇ ਨੇ, ਤਕੜੀਆਂ ਕਬੱਡੀਆਂ ਪਾ ਰਹੇ ਨੇ ਅੱਜ ਦੇ ਟਾਈਮ ਤੇ। ਹਾਂਜੀ, ਇਹਨਾਂ ਦਾ ਵੀ ਲੱਗ ਗਿਆ ਹੈ ਮਲੇਸ਼ੀਆ ਦਾ ਵੀਜ਼ਾ ਅਤੇ ਖੇਡਣਗੇ ਇਸ ਵਾਰ ਮਲੇਸ਼ੀਆ ਦੀ ਧਰਤੀ ਤੇ। ਹਾਂਜੀ, ਸਾਡੇ ਵੱਲੋਂ ਖਰਾਜੀ ਸਮਾਧ ਭਾਈ ਨੂੰ ਬਹੁਤ ਬਹੁਤ ਮੁਬਾਰਕਾਂ, ਉਹਨਾਂ ਦਾ ਇਸ ਵਾਰ ਮਲੇਸ਼ੀਆ ਦਾ ਵੀਜ਼ਾ ਲੱਗਿਆ ਹੈ। ਅੱਗੇ ਗੱਲ ਕਰੀਏ ਤਾਂ ਕਬੱਡੀ ਖਿਡਾਰੀ ਏਕਮ ਮੀਰਪੁਰ, ਹਾਂਜੀ, ਇਹਨਾਂ ਦਾ ਵੀ ਲੱਗ ਗਿਆ ਹੈ ਕਨੇਡਾ ਦਾ ਵੀਜ਼ਾ। ਹਾਂਜੀ, ਇਹ ਕਨੇਡਾ ਦੇ ਵੀਜ਼ੇ ਦੇ ਵੀ ਹੱਕਦਾਰ ਸਨ, ਕਿਉਂਕਿ ਇਹ ਬਹੁਤ ਮਿਹਨਤ ਵੀ ਇਹਨਾਂ ਦੀ ਬਹੁਤ ਹੈ। ਅਤੇ ਗੱਲ ਕਰੀਏ ਆਪਾਂ ਇਹਨਾਂ ਦੀ ਗੇਮ ਬਾਰੇ ਤਾਂ ਇਹਨਾਂ ਨੇ ਇਸ ਸੀਜ਼ਨ ਵਿੱਚ ਪੂਰਾ ਸਿਰਾ ਕਰਾਇਆ, ਪੂਰੇ ਟੌਪ ਦੇ ਰੇਡਰ ਇਹਨਾਂ ਨੇ ਢਾਏ ਆ ਅਤੇ ਪੂਰੇ ਸਿਰੇ ਦੇ ਜੱਫੇ ਲਾਉਂਦੇ ਨੇ। ਹਾਂਜੀ, ਦੋ ਭਰਾਵਾਂ ਦੀ ਜੋੜੀ ਹੈ ਸੁਖਮਨ ਅਤੇ ਏਕਮ ਮੀਰਪੁਰ। ਹਾਂਜੀ, ਇਹਨਾਂ ਦਾ ਇਸ ਵਾਰ ਲੱਗਿਆ ਕਨੇਡਾ ਦਾ ਵੀਜ਼ਾ। ਅੱਗੇ ਗੱਲ ਕਰਦੇ ਹਾਂ ਹੁਣ ਆਪਾਂ ਤਾਂ ਕਬੱਡੀ ਖਿਡਾਰੀ ਗੱਗੂ ਔਲਖ, ਹਾਂਜੀ, ਇਹਨਾਂ ਦਾ ਵੀ ਲੱਗ ਗਿਆ ਹੈ ਇਸ ਵਾਰ ਮਲੇਸ਼ੀਆ ਦਾ ਵੀਜ਼ਾ ਅਤੇ ਵੀਜ਼ੇ ਦੇ ਵੀ ਹੱਕਦਾਰ ਸਨ। ਵਧੀਆ ਪੂਰੀਆਂ ਟੌਪ ਦੀਆਂ ਕਬੱਡੀਆਂ ਪਾਉਂਦੇ ਨੇ, ਅੱਜ ਦੇ ਟਾਈਮ ਦੇ ਪ੍ਰਸਿੱਧ ਖਿਡਾਰੀ ਨੇ, ਕਬੱਡੀ ਖਿਡਾਰੀ ਨੇ, ਪੂਰੇ ਟੌਪ ਦੇ ਰੇਡਰ ਨੇ। ਹਾਂਜੀ, ਇਹ ਵੀ ਖੇਡਣਗੇ ਇਸ ਵਾਰ ਮਲੇਸ਼ੀਆ ਦੀ ਧਰਤੀ ਤੇ। ਸਾਡੇ ਵੱਲੋਂ ਕਬੱਡੀ ਖਿਡਾਰੀ ਗੱਗੂ ਔਲਖ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਇਸ ਵਾਰ ਉਹਨਾਂ ਦਾ ਵੀਜ਼ਾ ਲੱਗਿਆ ਮਲੇਸ਼ੀਆ ਦਾ। ਅੱਗੇ ਗੱਲ ਕਰੀਏ ਤਾਂ ਹਾਂਜੀ, ਕਬੱਡੀ ਖਿਡਾਰੀ ਰੂਪ ਸ਼ਰਮਾ ਮਾਖੇ ਵਾਲਾ ਅਤੇ ਬਲੀ ਫੱਕਰ ਝੰਡੇ ਵਾਲਾ, ਹਾਂਜੀ, ਇਹਨਾਂ ਦੋਨਾਂ ਕਬੱਡੀ ਖਿਡਾਰੀਆਂ ਦਾ ਵੀ ਲੱਗ ਗਿਆ ਹੈ ਇਸ ਵਾਰ ਮਲੇਸ਼ੀਆ ਦਾ ਵੀਜ਼ਾ ਅਤੇ ਦੋਨੇ ਖਿਡਾਰੀ ਪੂਰੀ ਵਧੀਆ ਕਬੱਡੀ ਖੇਡਦੇ ਨੇ। ਹਾਂਜੀ, ਸਾਡੇ ਵੱਲੋਂ ਇਹਨਾਂ ਨੂੰ ਬਹੁਤ ਬਹੁਤ ਮੁਬਾਰਕਾਂ। ਇਹ ਦੋਵੇਂ ਖਿਡਾਰੀ ਖੇਡਣਗੇ ਇਸ ਵਾਰ ਮਲੇਸ਼ੀਆ ਦੀ ਧਰਤੀ ਤੇ। ਹੁਣ ਆਪਾਂ ਅੱਗੇ ਗੱਲ ਕਰਦੇ ਹਾਂ। ਹਾਂਜੀ, ਕਬੱਡੀ ਖਿਡਾਰੀ ਸੇਵਕ ਝਾੜੋਂ ਵਾਲਾ, ਹਾਂਜੀ, ਇਹਨਾਂ ਦਾ ਵੀ ਲੱਗ ਗਿਆ ਹੈ ਇਸ ਵਾਰ ਵੀਜ਼ਾ ਅਤੇ ਖੇਡਣਗੇ ਯੂਰਪ ਦੀ ਧਰਤੀ ਤੇ। ਹਾਂਜੀ, ਇਹਨਾਂ ਦਾ ਇਸ ਵਾਰ ਯੂਰਪ ਦਾ ਵੀਜ਼ਾ ਲੱਗਿਆ ਦੋ ਹਜ਼ਾਰ ਚੌਵੀ ਦੇ ਸੀਜ਼ਨ 'ਚ। ਹਾਂਜੀ, ਇਹ ਵੀ ਨਵੇਂ ਖਿਡਾਰੀ ਸੀ, ਬਹੁਤ ਵਧੀਆ ਟੌਪ ਦੇ ਖੇਡ ਰਹੇ ਨੇ ਅੱਜ ਕੱਲ੍ਹ ਇਹ। ਹਾਂਜੀ, ਇਹ ਕਬੱਡੀ ਦੀ ਇੱਕ ਨਵੀਂ ਵੀਡੀਓ ਤੁਹਾਡੇ ਨਾਲ ਸਾਂਝੀ ਕੀਤੀ ਜੋ ਤੁਹਾਡੇ ਨਾਲ ਕਿ ਕਿਹੜੇ ਕਿਹੜੇ ਖਿਡਾਰੀਆਂ ਦੇ ਵੀਜ਼ੇ ਲੱਗੇ ਨੇ। ਇੱਦਾਂ ਦੀਆਂ ਵੀਡੀਓ ਹੋਰ ਵੀ ਆਪਣੇ ਚੈਨਲ 'ਤੇ ਆਉਂਦੀਆਂ ਰਹਿਣਗੀਆਂ, ਸਾਡੇ ਚੈਨਲ ਨਾਲ ਜੁੜੇ ਰਹੋ। ਜਿਹੜੇ ਵੀ ਭਰਾ ਸਾਡੇ ਚੈਨਲ 'ਤੇ ਪਹਿਲੀ ਵਾਰ ਆਏ ਨੂੰ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਅਤੇ ਵੀਡੀਓ ਲਾਈਕ ਜ਼ਰੂਰ ਕਰਨਾ ਜੀ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਧੰਨਵਾਦ ਜੀ।